ਕੀਤੀ ਹੈ ਕੀ ਮੈਨੂੰ ਕਾਮਨਾ ਕਰਦੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਿੰਡ ਹਿਆਣਾ ਖੁਰਦ ਜਸਵੀਰ ਸਿੰਘ ਸਰਪੰਚ ਹਿਆਣਾ ਖੁਰਦ ਦਾ ਅਸੀਂ ਤਾਂ ਬਸ ਇਹੀ ਚਾਹੁੰਦੇ ਆ ਕਿਸਾਨੀ ਮੋਰਚਾ ਜੋ ਚੱਲ ਰਿਹਾ ਉਹਦੀ ਚੜ੍ਹਦੀ ਕਲਾ ਵਾਸਤੇ ਗੁਰੂ ਘਰ ਅਰਦਾਸ ਕਰੀਏ ਸਾਰੇ ਨਗਰ ਨੇ ਵੀ ਉਹਦੀ ਚੜ੍ਹਦੀ ਕਲਾ ਰਹੇ ਅੱਜ ਪੰਚਾਇਤ ਤੇ ਨਗਰ ਵੱਲੋਂ ਦਲਿਆਲ ਸਾਹਿਬ ਤੇ ਹੱਕ ਵਿੱਚ ਅਰਦਾਸ ਕੀਤੀ ਗਈ ਹੈ ਕੀ ਕਹਿਣਾ ਚਾਹੁੰਦੇ ਹਾਂ ਜੀ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬਖਸ਼ੇ ਸਾਡੇ ਪਿੰਡ ਹਿਆਣਾ ਖੁਰਦ ਦੀ ਪੰਚਾਇਤ ਨੇ ਤੇ ਸਾਰੇ ਪਿੰਡ ਨੇ ਸਮੂਹ ਨੇ ਇਕੱਠੇ ਹੋ ਕੇ ਜਗਦੀਸ਼ ਸਿੰਘ ਢੱਲੇਵਾਲ ਦੇ ਹੱਕ ਦੇ ਵਿੱਚ ਇੱਕ ਅਰਦਾਸ ਕੀਤੀ ਹੈ ਵੀ ਉਹਨਾਂ ਦੀ ਚੜ੍ਹਦੀ ਕਲਾ ਤੇ ਤੰਦਰੁਸਤੀ ਵਾਸਤੇ ਜਿਹੜਾ ਕਿਸਾਨੀ ਮੋਰਚਾ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ ਇਹ ਕਾਫੀ ਸੈਂਟਰ ਸਰਕਾਰ ਤੱਕ ਇੱਕ ਬਹੁਤ ਵੱਡੀ ਸਾਜ਼ਿਸ਼ਾ ਸੈਂਟਰ ਸਰਕਾਰ ਦੀ ਜਿਨ੍ਹਾਂ ਦੇ ਕਾਰਨ ਕਰਕੇ ਇਹ ਕਿਸਾਨਾਂ ਨੂੰ ਰੋਣ ਤੇ ਤੇ ਇੱਕ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਵੀ ਖਤਮ ਕਰਨ ਵਾਸਤੇ ਕੋ ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਜੋ ਕਿ ਸੈਂਟਰ ਸਰਕਾਰ ਦੀਆਂ ਬੜੀਆਂ ਭੈੜੀਆਂ ਜਿਹੜੀਆਂ ਹੈਗੀਆਂ ਨੇ ਸਾਡੇ ਕਿਸਾਨੀ ਨੂੰ ਖਤਮ ਕਰਨ ਵਾਸਤੇ ਜਿਹੜਾ ਬਾਰ ਬਾਰ ਸਾਡੇ ਤੇ ਹਮਲੇ ਕੀਤੇ ਜਾਂਦੇ ਨੇ ਇਸ ਲਈ ਸਾਡੇ ਸਾਰੇ ਹੀ ਸਮੂਹ ਨੇ ਸਾਡੇ ਹਿਆਣੇ ਖੁਰਦ ਨੇ ਇਸ ਜਗਜੀਤ ਸਿੰਘ ਢੱਲੇਵਾਲ ਦੇ ਹੱਕ ਦੇ ਵਿੱਚ ਅਰਦਾਸ ਕੀਤਾ ਵੀ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਕਿਸਾਨੀ ਮੋਰਚਾ ਵੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਪ੍ਰਮਾਤਮਾ ਸਾਡੇ ਢੱਲੇਵਾਲ ਸਾਹਿਬ ਨੂੰ ਸਾਡੇ ਜੋ ਮੋਤ ਵਰਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਇਸੇ ਤਰ੍ਹਾਂ ਉਹ ਜਿਹੜਾ ਹੈਗਾ ਮਨਨ ਵਰਤਮਾ ਦਾ ਜਾਰੀ ਰਹੇ ਅਗਰ ਜੇ ਕਿਤੇ ਕੋਈ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਆ ਤਾਂ ਸਾਰਾ ਜਿਹੜਾ ਪੰਜਾਬ ਆ ਸਾਰਾ ਇਲਾਕਾ ਸਾਰਾ ਵਰਡ ਆ ਉਹਨਾਂ ਦੇ ਹੱਕ ਦੇ ਵਿੱਚ ਆ ਕੇ ਤਤ ਪਰ ਜਿਹੜਾ ਹੈਗਾ ਖੜਾ ਰਹੂਗਾ ਭਾਈ ਗੁਰਜੀਤ ਸਿੰਘ ਪਤੇ ਜੋ ਅੱਜ ਪਿੰਡ ਦੇ ਹੱਕ ਲਈ ਪੰਚਾਇਤ ਨੇ ਖਾਂਡੂਆਂ ਸਾਰੇ ਪਿੰਡ ਨੇ ਇਕਾ ਕੀਤਾ ਵੀ ਅਰਦਾਸ ਕਰਾਈ ਹੈ ਡੱਲੇਵਾਲ ਸਾਹਿਬ ਨੂੰ ਜੋ ਮੋਰਚਾ ਲੱਗਿਆ ਸਾਲ ਵਾਸਤੇ ਉਹਦੇ ਵਿੱਚ ਸੰਗਠਨ ਵਿੱਚ ਅਸੀਂ ਡੱਲੇਵਾਲ ਸਾਹਿਬ ਨੂੰ ਇਹ ਅਰਦਾਸ ਕੀਤੀ ਆ ਕਿ ਉਹ ਮੋਰਚਾ ਜਿੱਤਣ ਆਪਾਂ ਜਿੱਤ ਕੇ ਆਪਦੇ ਸਾਰੇ ਪਿੰਡ ਨੂੰ ਆਪਰੇ ਸਾਰੇ ਦੇਸ਼ ਨੂੰ ਹੀ ਮੋਦੀ ਤੋਂ ਜਿਹੜੇ ਕਾਨੂੰਨ ਲਿਆਂਦੇ ਸੀ ਉਹ ਆ ਮੋਦੀ ਆਪਣੇ ਕਾਨੂੰਨ ਵਾਪਸ ਲਵੇ ਕਿਉਂਕਿ ਸਾਰੇ ਕਿਸਾਨਾਂ ਵਾਸਤੇ ਇਹ ਹੈ ਕੇ ਦੇ ਮਾਰੇ ਕਾਨੂੰਨ ਲਿਆਂਦੇ ਤਾਂ ਸਾਨੂੰ ਇਹ ਮੋਰਚਾ ਲਾਉਣਾ ਪਿਆ ਤਾਂ ਅਸੀਂ ਡੱਲੇਵਾਲ ਦੇ ਹੱਕ ਦੇ ਵਿੱਚ ਇਸ ਪਿੰਡ ਹਿਆਣੇ ਖੁਰਦ ਦੇ ਵਿੱਚੋਂ ਅਸੀਂ ਗੱਡੀ ਲੈ ਕੇ ਉੱਥੇ ਪਹੁੰਚੇ ਸਾਰਿਆਂ ਨੇ ਉੱਥੇ ਉਹਨਾਂ ਦਾ ਜੋ ਵਿਚਾਰ ਤੇ ਉਹ ਸੁਣ ਕੇ ਅਸੀਂ ਆਪ ਦਾ ਬਹੁਤ ਬਹੁਤ ਪਛਤਾ ਬੇਗਰੂਦੀ ਦਾ ਖਾਲਸਾ